Ajit web T V ਸਮੂਹ ਦਰਸ਼ਕਾਂ ਦਾ ਸਵਾਗਤ। ਮੈਂ ਜਤਿੰਦਰ ਗਰਗ, ਮੇਰੇ ਨਾਲ ਨੇ ਸਰਦਾਰ ਹਰਦੇਵ ਸਿੰਘ ਸੰਧੂ। ਅੱਜ ਬਟਾਲਾ 'ਚ ਇੱਕ ਕਤਲ ਦੀ ਵਾਰਦਾਤ ਸਾਹਮਣੇ ਆਈ ਹੈ। ਇੱਕ ਨੌਜਵਾਨ ਅਠੱਤੀ ਸਾਲ ਦਾ ਵਰਿੰਦਰਪਾਲ ਸਿੰਘ ਉਹਦਾ ਨਾਮ ਹੈ, ਜਿਹੜਾ ਇੱਕ ਭੇਤ ਭਰੀ ਹਾਲਤ 'ਚ ਮਿਲਿਆ ਹੈ। ਉਹਦੀ ਧਰਮ ਪਤਨੀ ਦੱਸਿਆ ਹੈ ਵੀ ਮੇਰਾ ਪਤੀ ਜਿਹੜਾ ਹੈ, ਅੱਜ ਮੈਨੂੰ ਪਤਾ ਚੱਲਿਆ ਕਿਸੇ ਕੋਲੋਂ ਵੀ ਮੇਰਾ ਪਤੀ ਜਦ ਕਿ ਰਾਤ ਵੀ ਘਰ ਨਹੀਂ ਸੀ ਆਇਆ ਤੇ ਅੱਜ ਸਵੇਰੇ ਪਤਾ ਚੱਲਿਆ ਵੀ ਉਹਦਾ ਕਤਲ ਹੋ ਗਿਆ ਹੈ, ਉਹਦੀਆਂ ਬੁਰੀ ਤਰ੍ਹਾਂ ਉਹਨੂੰ ਮਾਰ ਦਿੱਤਾ ਗਿਆ ਹੈ। ਅਸੀਂ ਪਹੁੰਚੇ ਹਾਂ ਬਟਾਲਾ ਦੇ ਮਾਡਲ ਟਾਊਨ, ਜਿੱਥੇ ਭੇਤਭਰੀ ਹਾਲਤ 'ਚ ਇੱਕ ਵਿਅਕਤੀ, ਨੌਜਵਾਨ ਵਿਅਕਤੀ ਦੀ ਮੌਤ ਹੋਈ ਹੈ। ਉਹ ਵਿਅਕਤੀ ਜਿੱਥੇ ਉਹਦੀ ਲਾਸ਼ ਪਈ ਦੀ ਆ, ਉੱਥੇ ਬਟਾਲਾ ਦੀ ਪੁਲਿਸ, ਸਿਵਲ ਲਾਈਨ ਦੀ ਪੁਲਿਸ ਜਿਹੜੀ ਹੈ ਇੱਥੇ ਪਹੁੰਚ ਚੁੱਕੀ ਹੈ। ਫੋਰੈਂਸਿਕ ਟੀਮਾਂ ਜਿਹੜੀਆਂ ਹਾਂ, ਜਿਹੜੀਆਂ ਜਾਂਚ ਕਰਨ ਵਾਲੀਆਂ ਟੀਮਾਂ, ਉਹ ਅੰਮ੍ਰਿਤਸਰੋਂ ਵੀ ਆਈਆਂ, ਡੌਗ ਸਕੁਆਡ ਵੀ ਆਏ ਨੇ ਤੇ ਪੂਰੀ ਬਰੀਕੀ ਨਾਲ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਵੀ ਇਹ ਕਤਲ ਜਿਹੜਾ ਹੈ ਕਿਸ ਤਰ੍ਹਾਂ ਵਾਰਦਾਤ ਹੋਈ ਹੈ। ਉਹਨਾਂ ਦੀ ਧਰਮ ਪਤਨੀ ਵੀ ਇੱਥੇ ਬੈਠੀ ਦੀ ਹੈ, ਦੋ ਛੋਟੇ ਛੋਟੇ ਬੱਚੇ ਆ। ਇਲਾਕੇ 'ਚ ਸਨਸਨੀ ਫੈਲੀ ਦੀ ਹੈ, ਕਿਉਂਕਿ ਇੱਕ ਇਲਾਕੇ 'ਚ ਜਦੋਂ ਕਤਲ ਹੋ ਜਾਂਦਾ ਹੈ ਉਸ ਵਕਤ ਬੜੇ ਹੈਰਾਨੀਜਨਕ ਗੱਲ ਹੁੰਦੀ ਹੈ। ਨਾਲ ਉਹਨਾਂ ਦੀ ਧਰਮ ਪਤਨੀ ਨੇ ਇਹ ਵੀ ਦੱਸਿਆ ਹੈ ਵੀ ਮੇਰਾ ਪਤੀ ਥੋੜ੍ਹੇ ਹੀ ਦਿਨਾਂ ਤੋਂ ਕੰਮ 'ਤੇ ਜਾਣ ਲੱਗ ਪਿਆ ਸੀ। ਪਹਿਲੇ ਬੇਸ਼ੱਕ ਉਹ ਦਵਾਈ ਵੀ ਲੈ ਰਿਹਾ ਸੀ ਨਸ਼ਾ ਛੱਡਣ ਦੀ, ਨਸ਼ਾ ਕੇਂਦਰ ਵੀ ਹੋ ਕੇ ਆਇਆ, ਇੱਕ ਮੁੱਖ ਧਾਰਾ 'ਚ ਜਿਹੜਾ ਸੀ ਉਹ ਆ ਚੁੱਕਾ ਸੀ, ਕੰਮਕਾਰ ਕਰ ਰਿਹਾ ਸੀ, ਪਰ ਕਿਸ ਕਾਰਨਾਂ ਕਾਰਨ ਕਤਲ ਹੋਇਆ ਹੈ ਇਹ ਹੁਣ ਜਾਣਕਾਰੀ ਜਿਹੜੀ ਹੈ ਪੁਲਿਸ ਦੇਗੀ ਜਾਂ ਮੌਕੇ 'ਤੇ ਜਿਹੜੀ ਜਾਂਚ ਹੋਈ ਹੈ ਉੱਥੋਂ ਕੀ ਤੱਥ ਨਿਕਲਦੇ ਆ। ਹੁਣ ਅਸੀਂ ਪੁਲਿਸ ਨਾਲ ਵੀ ਗੱਲਬਾਤ ਕਰਾਂਗੇ ਤੇ ਉਹਨਾਂ ਦੀ ਧਰਮ ਪਤਨੀ ਨਾਲ ਵੀ ਗੱਲਬਾਤ ਕਰਾਂਗੇ ਵੀ ਇਹ ਕਿਹੜੇ ਹਾਲਾਤਾਂ 'ਚ ਕਤਲ ਹੋਇਆ ਹੈ। ਆਓ ਗੱਲ ਕਰਨੀ।
ਇਹ ਪੁਲਿਸ ਲਾਈਨ ਨੂੰ ਜਾਂਦੀ ਰੋਡ ਤੇ ਨਾ ਫਾਟਕ ਤੋਂ ਅਗਲੇ ਪਾਸੇ ਪ੍ਰੇਮ ਨਗਰ ਅ, ਦੀ ਬੈਕ ਸਾਈਡ ਪੈਂਦੀ ਹੈ, ਨਿਊ ਮਾਡਲ ਟਾਊਨ ਦੀ ਬੈਕ ਸਾਈਡ ਬੇਸਿਕਲੀ ਕਹਿ ਸਕਦੇ ਹਾਂ ਕਿ ਇੱਥੇ ਇਨਫੋਰਮੇਸ਼ਨ ਸੀ ਕਿ ਇੱਕ ਬਾਹਰ ਬੀਆਬਾਨ ਜਗ੍ਹਾ ਦੇ ਵਿੱਚ ਇੱਕ ਡੈੱਡ ਬੋਡੀ ਪਈ ਹੈ। ਆ ਕੇ ਦੇਖਿਆ ਤੇ ਪੈਰ ਤੇ ਉਹਦੇ ਕੁਛ ਘਿਸੜ ਦੇ ਨਿਸ਼ਾਨ ਹੈ ਜਾਂ ਡੌਗ ਵੱਲੋਂ ਬਾਈਟ ਦੇ ਨੇ ਜਾਂ ਕੀ ਨੇ। ਉਹ ਆਪਣੀ ਅਸੀਂ ਫੋਰੈਂਸਿਕ ਵਾਲੀ ਟੀਮ ਬੁਲਾ ਲਈ ਹੈ, ਡੌਗ ਸਕਾਡ ਵੀ ਬੁਲਾ ਰਹੇ ਹਾਂ ਤੇ ਫਿਰ ਅਸਲੀ ਮੌਤ ਦੇ ਕਾਰਨ ਉਹਦੇ ਪਤਾ ਲੱਗਦੇ ਤੇ ਕਾਰਵਾਈ ਕਰਦੇ ਹਾਂ। ਵਰਿੰਦਰਪਾਲ ਸਿੰਘ ਵੀਰੂ ਹੈ, ਵਾਈਫ ਇਹਦੇ ਆ ਗਏ ਨੇ। ਦੱਸਦੇ ਪਏ ਕਿ ਕੱਲ੍ਹ ਘਰੋਂ ਸਵੇਰੇ ਗਏ ਸੀ, ਓਟ ਸੈਂਟਰ ਦੇ ਵਿੱਚ ਆਪਣੀ ਦਵਾਈ ਲੈਂਦੇ ਨੇ, ਉੱਥੇ ਅਹ, ਮੁੜ ਕੇ ਬਾਅਦ ਵਿੱਚ ਉਹ ਘਰ ਨਹੀਂ ਆਏ। ਨਾਰਮਲੀ ਇਹਨਾਂ ਨੇ ਸਮਝਿਆ ਕਿ ਸ਼ਾਇਦ ਇੱਥੇ ਵੈਸੇ ਲੇਟ ਹੋ ਗਏ ਹੋਣੇ, ਪਰ ਮਾਰਨਿੰਗ ਇਹਨਾਂ ਨੂੰ ਵੀ ਕਿਸੇ ਨੇ ਇਤਲਾਹ ਦਿੱਤੀ ਹੈ ਅ, ਸਾਡੇ ਦੱਸਣ ਵੱਲੋਂ।
ਕਿੱਥੋਂ ਦੇ, ਕਿੰਨੀ ਕੁ ਉਮਰ ਲੱਗਦੀ?
ਅ, ਇਹ ਕਰੀਬ ਉਨਤਾਲੀ ਸਾਲ ਦੇ ਨੇ ਇਹਦੀ ਏਜ।
ਕਿੱਥੋਂ ਦੇ ਨੇ?
ਇੱਥੋਂ ਬਸੰਤ ਨਗਰ ਦੇ। ਤੇ ਮੁੱਢਲੀ ਜਾਂਚ ਤੋਂ ਤਾਂ ਅਜੇ ਕਲੀਅਰ ਨਹੀਂ ਕੁਝ ਕਿਹਾ ਜਾ ਸਕਦਾ, ਕਿਉਂਕਿ ਅ, ਜਦੋਂ ਅਸੀਂ ਬੋਡੀ ਸਿੱਧੀ ਕੀਤੀ ਹੈ ਕਿ ਜਿਹੜੀ ਬੋਡੀ ਜ਼ਿਆਦਾ ਦੇਰ ਤੱਕ ਪਈ ਰਵੇ, ਮੈਨੂੰ ਦੋ ਚਾਰ ਦਸ ਬਾਰਾਂ ਘੰਟੇ ਹੋ ਜਾਂਦੇ, ਫਰੋਥਿੰਗ ਹੋ ਜਾਂਦੀ ਹੈ ਤੇ ਉਹ ਨੱਕ ਮੂੰਹ ਚੋਂ ਬਲੀਡਿੰਗ ਵੈਸੇ ਵੀ ਨਾਰਮਲ ਸਰਕਮਸਟੈਂਸਿਸ ਦੇ ਵਿੱਚ ਜੇ ਨਸ਼ੇ ਕਰਕੇ ਵੀ ਹੋਵੇ ਤਾਂ ਉਹਦੀ ਆ ਜਾਂਦੀ ਹੈ, ਬਟ ਜਿਹੜੀ ਐਕਚੁਅਲ ਕਾਜ਼ ਹੈ ਉਹ ਅਸੀਂ ਟੀਮਾਂ ਆਉਂਦੀਆਂ, ਬਾਕੀ ਪੋਸਟਮਾਰਟਮ ਤੋਂ ਬਾਅਦ ਵਿੱਚ ਉਹ ਦੇਖਦੇ ਹਾਂ।
ਕੀ ਲੱਗਦਾ ਸਰ ਮੁੱਢਲੀ ਜਾਂਚ?
ਕੇਂਦਰ
ਭੈਣ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਮਮਤਾ ਭਾਜੀ, ਮੇਰੇ ਹਸਬੰਡ ਦਾ ਨਾਮ ਵਰਿੰਦਰਪਾਲ ਸਿੰਘ ਜੀ। ਉਹ ਹਾਂਜੀ ਭਾਜੀ, ਕੱਲ੍ਹ ਘਰੋਂ ਗਏ ਆ ਸਵੇਰੇ ਨੌ ਵਜੇ ਨਹਾ ਧੋ ਕੇ, ਚਾਹ ਪੀ ਕੇ, ਕਹਿੰਦੇ ਮੈਂ ਸਿਵਲ ਹਸਪੀਟਲ ਚੱਲਿਆ, ਗੋਲੀ ਲੈਣ ਜਾਂਦੇ ਸੀ ਨਸ਼ਾ ਛਡਾਉਣ ਵਾਲੀ।
ਕੀ ਘਟਨਾ ਹੋਈ ਇੱਥੇ ਅੱਜ?
ਮੁੜ ਕੇ ਸਵੇਰ ਦੇ ਗਏ, ਘਰੋਂ ਆਏ ਨਹੀਂ। ਬੱਚਿਆਂ ਦਾ ਜਨਮ ਦਿਨ ਹੀ, ਅਸੀਂ ਸਗੋਂ ਉਡੀਕਦੇ ਰਹੇ ਸਾਰਾ ਦਿਨ। ਇੱਕ ਦੋ ਜਾਣੇ ਆਉਂਦੇ ਸੀ ਘਰ ਪੈਸੇ ਮੰਗਣ ਵੀ ਸਾਡੇ ਕੋਲ ਪੈਸੇ ਲੈਣੇ ਆ। ਮੈਨੂੰ ਕਹਿੰਦੇ ਹੁੰਦੇ ਸੀ, ਕਹਿੰਦੇ ਇੱਕ ਮੁੰਡਾ ਮੈਨੂੰ ਧਮਕੀਆਂ ਦਿੰਦਾ ਵਾ ਕਿ ਮੇਰਾ ਫੋਨ ਤੂੰ ਲੈ ਲਿਆ, ਮੈਂ ਤੈਨੂੰ ਜਾਨੋਂ ਮਾਰ ਦੇਣਾ। ਪਰ ਸਾਨੂੰ ਨਹੀਂ ਹੁਣ ਭਾਜੀ ਪਤਾ ਕਿੰਨੇ ਮਾਰਿਆ ਕਿੰਨੇ ਨਹੀਂ, ਕਿਸੇ ਦਾ ਨਾਂ ਨਹੀਂ ਲਾ ਸਕਦੇ।
ਕੀ ਹਾਲਾਤ ਸੀ ਜਦੋਂ ਤੁਸੀਂ ਦੇਖਿਆ, ਕੀ ਹਾਲਾਤ
ਕੀ ਕੰਮ ਕਰਦੇ ਸੀ?
ਹਾਂਜੀ, ਘਰੋਂ ਭਾਜੀ ਜਦੋਂ ਗਏ ਬਿਲਕੁਲ ਸਹੀ ਗਏ ਆ, ਹੁਣ ਤਾਂ ਫੈਕਟਰੀ ਵੀ ਲੱਗੇ ਸੀ ਕਿਤੇ ਕੰਮ ਤੇ।
ਸੀ ਉਹਨਾਂ ਦੇ, ਕਿੱਦਾਂ ਦੇ ਹਾਲਾਤ ਸੀ? ਹਾਂਜੀ।
ਕੀ ਕੰਮ ਆਪਣਾ ਕੀ- ਕਦੋਂ ਤੁਹਾਨੂੰ ਕਿੱਦਾਂ ਪਤਾ ਲੱਗਾ?
ਹਾਂਜੀ, ਸ਼ੇਪਰ ਦਾ ਕੰਮ ਕਰ, ਦਸ ਕੁ ਦਿਨ ਹੀ ਹੋਏ ਹਾਲੇ ਫੈਕਟਰੀ ਤੇ ਜਾਂਦਿਆਂ ਨੂੰ।
ਕਿੱਦਾਂ ਮੌਤ ਹੋਈ ਪਤਾ ਲੱਗਾ ਕੁਛ?
ਤੁਹਾਨੂੰ
ਪਤਾ ਨਹੀਂ ਲੱਗਾ ਭਾਜੀ ਆ ਹੁਣ ਸਵੇਰੇ।
ਤੁਸੀਂ ਦੇਖੇ ਡੈਡ ਬੋਡੀ ਵੇਖੀ ਨਹੀਂ ਤੁਸੀਂ?
ਹਾਂਜੀ, ਸਵੇਰੇ ਪੁਲਿਸ ਵਾਲਿਆਂ ਦਾ ਫੋਨ ਆਇਆ, ਉਹਨਾਂ ਕੋਲ ਪਤਾ ਲੱਗਾ ਕਿ ਲਾਸ਼ ਪਈ ਆ, ਆਧਾਰ ਕਾਰਡ ਨਿਕਲਿਆ ਜੇਬ ਚੋਂ ਤੇ ਫੇਰ ਪਤਾ ਲੱਗਾ ਵਾ।
ਕਿਸ ਹਾਲਤ 'ਚ ਲਾਸ਼ ਤੁਸੀਂ ਵੇਖੀ ਹੈ ਪਈ ਦੀ, ਕਿਸ ਹਾਲਤ 'ਚ ਲਾਸ਼ ਸੀ?
ਭਾਜੀ ਉਹ ਹੱਥ ਪੈਰ ਵੀ ਜਿੱਦਾਂ ਵੱਢੇ ਹੁੰਦੇ ਆ ਤੇ ਮੂੰਹ ਚੋਂ ਖੂਨ ਨਿਕਲਣ ਡਿਆ ਸੀ। ਪਤਾ ਨਹੀਂ ਹੁਣ ਰੱਬ ਜਾਣੇ ਕਿਸ ਤਰ੍ਹਾਂ ਕਿਸੇ ਨੇ ਮਾਰਿਆ ਕੀ ਨਹੀਂ।
ਰਾਤ ਘਰ ਆਈ ਸੀ?
ਨਹੀਂ, ਰਾਤ ਨਹੀਂ ਘਰ ਆਏ।
ਪਰਿਵਾਰ ਚ ਕੌਣ ਕੌਣ ਹੈ ਤੁਹਾਡੇ?
ਮੈਂ ਇਕੱਲੀ, ਮੇਰੇ ਦੋ ਬੱਚੇ, ਬੇਟੀ ਤੇ ਬੇਟਾ, ਤੇ ਆਪਾਂ ਚਾਰੋਂ ਹੀ ਬਸ। ਮੰਮੀ ਡੈਡੀ ਡੈਥ ਹੋ ਗਈ ਪਹਿਲਾਂ ਹੀ।
ਕਿੰਨੀ ਕੁ ਉਮਰ ਹੈ ਇਹਨਾਂ ਦੀ?
ਅਠੱਤੀ ਸਾਲ ਉਮਰ।
ਕੀ ਕਹਿਣਾ ਚਾਹੋਗੇ ਇਸ ਤਰ੍ਹਾਂ ਮਤਲਬ ਮਤਲਬ ਇੱਕ ਏਡੀ ਉਮਰ ਵੀ ਨਹੀਂ ਹੈਗੀ ਵੀ
ਮੈਂ ਇਹੀ ਚਾਹੁੰਦੀ ਕਿ ਇਹਨਾਂ 'ਤੇ ਕਾਰਵਾਈ ਕੀਤੀ ਜਾਏ, ਪਤਾ ਲਾਇਆ ਜਾਏ ਕਿ ਕਿਸ ਤਰ੍ਹਾਂ ਡੈਥ ਹੋਈ, ਕਿੰਨੇ ਮਾਰਿਆ, ਕਿਸ ਤਰ੍ਹਾਂ, ਬਸ ਹੈ ਹੀ।
ਇਹਨਾਂ ਦੇ ਮੈਂ ਜਿਹੜੇ ਯਾਰ ਦੋਸਤ ਆ, ਕਿ- ਕਿੱਦਾਂ ਦੇ ਇਹਨਾਂ ਦੇ ਨਾਲ ਦੇ ਨੇ?
ਭਾਜੀ ਮੈਂ ਹੁਣ ਬਾਹਰ ਪਤਾ ਨਹੀਂ ਕਿੰਨਾ ਕਿੰਨਾ ਨਾਲ ਮਿਲਦੇ ਸੀ, ਮੈਂ ਸਾਰਿਆਂ ਨੂੰ ਪਹਿਚਾਣਦੀ ਨਹੀਂ।
ਤੁਹਾਡਾ ਘਰ ਕਿੱਥੇ?
ਕੋਈ ਨਸ਼ਾ ਛੁਡਾਊ ਕੇਂਦਰ 'ਚ ਵੀ ਰਹੇ ਨੇ?
ਹਾਂਜੀ, ਤਿੰਨ ਮਹੀਨੇ ਉੱਥੇ ਵੀ ਰਹੇ ਨਸ਼ਾ ਛੁਡਾਊ ਕੇਂਦਰ 'ਚ।
ਕਿੰਨੀ ਦੇਰ ਰਹੇ ਨੇ ਨਸ਼ਾ ਛੁਡਾਊ? ਅੱਛਾ, ਤੇ ਉਸ ਤੋਂ ਬਾਅਦ ਫਿਰ ਕੰਮ ਤੇ ਲੱਗ ਗਏ ਸੀ?
ਹਾਂਜੀ ਹਾਂਜੀ।
ਤੁਹਾਡੀ ਰਿਹਾਇਸ਼ ਕਿੱਥੇ ਹੈ?
ਪ੍ਰੇਮ ਨਗਰ ਜੀ, ਪਹਿਲਾਂ ਹੀ ਪੁਲਿਸ ਲਾਈਨ ਚੱਕੀ ਵਾਲੀ ਗਲੀ 'ਚ ਰਹਿੰਦੇ ਸੀ, ਉੱਥੋਂ ਮਕਾਨ ਵੇਚ ਕੇ ਪ੍ਰੇਮ ਨਗਰ ਆਏ ਆ। ਢਾਈ ਤਿੰਨ ਮਹੀਨੇ ਹੋਏ ਇੱਧਰ ਆਇਆਂ ਨੂੰ।